ਹਾਂਜੀ ਦੋਸਤੋ, ਅੱਜ ਚੱਲੇ ਆ ਬਾਜਕ। ਇੱਕ ਦਿਨਾਂ ਲੀਗ ਆ ਉੱਥੇ ਕ੍ਰਿਕਟ ਤੇ ਖੇਡਣ ਚੱਲੇ ਆ ਉੱਥੇ। ਆਪਾਂ ਹੋ ਗਏ ਰੈਡੀ ਤੇ ਦੱਸਦੇ ਆ ਤੁਹਾਨੂੰ ਫਿਰ ਮੈਚ ਦਾ ਹਾਲ ਉੱਥੇ ਕੀ ਬਣਦਾ। ਚੱਲਦੇ ਆ ਜੀ। ਲਓ ਜੀ, ਆਹ ਆਉਂਦਾ ਸਾਡਾ ਕਪਤਾਨ ਗੁਰਵਿੰਦਰ ਸਿੰਘ ਢਿੱਲੋਂ। ਬਾਜਕ ਦੀ ਧਰਤੀ ਤੇ ਅੱਜ ਖੇਡਣ ਚੱਲੇ ਆ ਘੁੱਦਾ ਨੜਿੰਨਵੇਂ। ਚਲੋ ਕਪਤਾਨ ਸਾਹਿਬ ਚੱਲ ਗਏ, ਕਪਤਾਨ ਸਾਹਿਬ ਚੱਲ ਗਏ, ਤਿਆਰ ਹੋ?
ਓਕੇ ਹੈ।
ਬਾਜਕ ਤੇ ਅੱਜ ਫਾਈਨਲ ਜਿੱਤ ਕੇ ਲਿਆਉਣਾ ਫਿਰ।
ਜਮਾਂ।
ਚਲੋ ਜੀ, ਦੱਸਦੇ ਆ ਤੁਹਾਨੂੰ ਫਿਰ।
ਨਹੀਂ।
ਲਓ ਜੀ, ਅਸੀਂ ਅੱਜ ਚੱਲ ਪਏ ਬਾਜਕ। ਇੱਥੋਂ ਮੋੜ ਲਈ ਸੱਜੇ ਹੱਥ ਬਾਈ, ਆਹ ਸਿੱਧਾ ਰਾਹ ਜਾਂਦਾ ਬਾਜਕ ਨੂੰ, ਸ਼ਾਰਟਕਟ ਰਾਹ ਜਾਂਦਾ ਘੁੱਦੇ ਤੋਂ। ਆਹ ਅਮਰੂਦਾਂ ਦਾ ਬਾਗ ਆ ਗਿਆ, ਪਹਿਲਾਂ ਪੱਟਦਾ ਸੀ, ਹੁਣ ਦੁਬਾਰੇ ਲਾਇਆ। ਆਹ ਆ ਗਿਆ ਜੀ ਲੱਕੜਾਂ ਵਾਲਾ ਬੋਹੜ। ਇਹ ਪਹਿਲਾਂ ਬਹੁਤ ਵੱਡਾ ਹੁੰਦਾ ਸੀ, ਹੁਣ ਖਰਾਬ ਹੋ ਗਿਆ। ਸਾਡਾ ਕਪਤਾਨ ਕਹਿੰਦਾ ਕਹਿੰਦਾ ਲਾਸਟ ਹੈ ਇਹ, ਕਹਿੰਦਾ ਮੇਰਾ, ਕਹਿੰਦਾ ਜੇ ਜਿੱਤ ਗਏ ਤਾਂ ਕਹਿੰਦਾ ਠੀਕ ਹੈ, ਕਹਿੰਦਾ ਜੇ ਹਾਰ ਗਏ ਕਹਿੰਦਾ ਸੰਨਿਆਸ ਆ ਮੇਰਾ। ਠੀਕ ਹੈ ਕਪਤਾਨ ਸਾਹਿਬ।
ਹਾਂ ਹਾਂ ਹੋਰ ਕਿਸੇ ਨੂੰ ਦਵਾਂਗੇ ਅਗਲੇ ਕਪਤਾਨ ਨੇ।
ਠੀਕ ਹੈ, ਫਿਰ ਮੈਂ ਵੀ ਛੱਡ ਦੂੰਗਾ।
ਫਿਰ ਨਵਾਂ ਕਪਤਾਨ।
ਫਿਰ ਮੈਂ ਵੀ ਛੱਡ ਦੂੰਗਾ ਕਪਤਾਨ ਜੀ।
ਉਹ ਇਹ ਤਾਂ ਆਪਦੇ ਕੁੱਤੇ ਨੂੰ ਹੋਰ ਕਿਸੇ ਦੇ ਅੱਗੇ ਬਹੁਤ ਆ।
ਹੋਰ ਮੈਂ ਵੀ ਸੰਨਿਆਸ ਲੈ ਲਊਂਗਾ। ਜੀ ਬਾਜ ਦਾ ਆਪਾਂ ਐਂਟਰ ਕਰ ਚੁੱਕੇ ਆ ਤੇ ਗਰਾਊਂਡ 'ਚ ਚੱਲਦੇ ਹਾਂ ਹੁਣ ਆਪਾਂ। ਆਹ ਬਾਜਕ ਦੀ ਫਿਰਨੀ ਆ ਗਈ।
ਕਪਤਾਨ ਸਾਹਿਬ ਆਖਣਗੇ ਪੈਸੇ ਕਿਹੜੇ ਆ।
ਲਓ ਜੀ, ਟੀਮਾਂ ਜਾ ਰਹੀਆਂ, ਇੱਕ ਟੀਮ ਹੋ ਜਾਂਦੀ। ਜ਼ੀਰੋ ਪੰਜ ਬਰਾੜ ਪਵਨ। ਹਾਂ ਜੀ, ਗਰਾਊਂਡ ਪਿੰਡ ਬਾਜਕ ਦਾ ਬਹੁਤ ਵਧੀਆ ਗਰਾਊਂਡ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗਰਾਊਂਡ ਦੇ ਵਿੱਚ। ਪਿੰਡ ਬਾਜਕ ਦਾ ਬਹੁਤ ਵਧੀਆ ਗਰਾਊਂਡ ਹੈ। ਟੀਮਾਂ ਵੀ ਆਈਆਂ, ਵਧੀਆ ਟੀਮਾਂ ਆਈਆਂ ਇੱਥੇ। ਮੈਚ ਚੱਲੀ ਜਾਂਦਾ ਹੈਗਾ। ਆਹ ਖਿਡਾਰੀ ਇੱਧਰ ਪ੍ਰੈਕਟਿਸ ਕਰੀ ਜਾਂਦੇ ਆ ਮੈਚ ਤੋਂ ਪਹਿਲਾਂ। ਇਹ ਹੈਗੇ ਆ ਬਾਜਕ ਵਾਲੇ, ਲੈਫਟੀ ਬਾਜਕ, ਲਾਲ ਟੋਪੀ ਵਾਲਾ।
ਮੈਚ ਆਪਣਾ।
ਬਾਜਕ ਵਾਲਿਆਂ ਨਾਲ ਹੀ ਮੈਚ ਆਪਣਾ, ਪਰ ਬਾਜਕ ਵਾਲਿਆਂ ਨਾਲ ਹੀ ਮੈਚ ਸਾਡਾ ਘੁੱਦੇ ਦਾ। ਇਹ ਮੈਚ ਚੱਲੀ ਜਾਂਦਾ ਹੈਗਾ ਕਾਲ ਚਰਾਣੀ ਦਾ ਤੇ ਸਹਿਣੇ ਖੇੜੇ ਦਾ।
ਮੌਸਮ ਵੀ ਅੱਜ ਬਹੁਤ ਵਧੀਆ ਹੈਗਾ, ਬੱਦਲਬਾਈ ਹੈ, ਠੰਡ ਹੈਗੀ ਹੈ। ਗਰਮੀ 'ਚ ਤਾਂ ਖੇਡਿਆ ਵੀ ਬਹੁਤ ਘੱਟ ਜਾਂਦਾ ਹੈਗਾ। ਘੁੱਦਾ ਪਲੇਇੰਗ ਇਲੈਵਨ ਵੀ ਪਹੁੰਚ ਚੁੱਕੀ ਹੈ। ਕਪਤਾਨ ਸਾਡਾ ਵਾਈਟ ਸ਼ਰਟ ਦੇ ਵਿੱਚ। ਘੁੱਦੇ ਦੀ ਟੀਮ ਵੀ ਪ੍ਰੈਕਟਿਸ ਕਰਦੇ ਹੀ ਹੈ।
ਸੀਪਾ।
ਸੀਪਾ ਓਪਨਰ ਬੱਲੇਬਾਜ਼ ਅੱਜ।
ਕੋਚ ਨੇ ਕਿਹਾ, ਕੋਚ ਸਾਹਿਬ ਆਏ ਕਹਿੰਦੇ ਦੱਸੀ ਇੱਧਰ ਮੁੜ ਚਕਾ ਨਾ ਮਾੜਾ ਜਿਹਾ।
ਕੋਚ ਸਾਹਿਬ ਆਏ ਆ।
ਕਹਿੰਦੇ ਓਪਨਰ ਸੀਪਾ ਜਾਊਗਾ।
ਗੋਰਾ ਸ਼ਰਮਾ ਜੀ।
ਮੇਰਾ ਵੀ ਹੱਡਾ ਕਹਿੰਦੇ।
ਹਾਂ,
ਦੱਸੇਗਾ ਵਾ।
ਕੈਪਟਨ ਗੁਰਵਿੰਦਰ ਸਿੰਘ ਮੁੱਛਾਂ ਨੂੰ ਮੁੱਛ ਭਰ ਜਾਣਗੀਆਂ।
ਆਏ ਉਹ ਕਿੱਥੇ ਜਾਂਦੇ ਯਾਰ?
ਚਾਹ ਦਾ ਉਪਰਾਲਾ ਕੀਤਾ ਬਾਜ ਕਲਾਂ ਨੇ, ਬਹੁਤ ਹੀ ਵਧੀਆ। ਕਪਤਾਨ ਨੇ ਤਾਂ ਸਾਡੇ ਨੇ ਗਲਾਸ ਭਰ ਲਿਆ ਪੂਰਾ, ਹਨਾ ਓਏ? ਚਾਹ ਦਾ ਗਲਾਸ ਭਰ ਲਿਆ।
ਫੇਰ ਹੀ ਸਰੀਰ ਖੁੱਲੂਗਾ।
ਹਾਂ।
ਕੋਚ ਸਾਹਿਬ।
ਵੀ ਕਾਲ ਚਰਾਣੀ ਦੀ ਬੈਟਿੰਗ ਹੈ, ਇੱਕ ਬਾਲ ਇੱਕ ਰਨ ਰਹਿ ਗਿਆ। ਦੇਖੋ ਕੀ ਬਣਦਾ। ਇੱਕ ਬਾਲ ਇੱਕ ਸਕੋਰ ਰਹਿ ਗਿਆ। ਇੱਕ ਬਾਲ ਇੱਕ। ਲਓ ਜੀ, ਕਾਲ ਚਰਾਣੀ ਜਿੱਤ ਗਈ, ਦੁੱਕਾ ਲਾਤਾ ਬੈਟਸਮੈਨ ਨੇ। ਪਲੇਇੰਗ ਇਲੈਵਨ ਘੁੱਦਾ ਪਹੁੰਚ ਚੁੱਕੀ ਹੈ।
ਕਹਿੰਦੇ ਇੱਧਰ ਮੇਰੀ ਗੱਲ ਸੁਣ, ਮੈਂ ਸੁਨਾਸ ਲੈ ਰਿਹਾ।
ਗੱਗੂ ਪਹੁੰਚ ਗਿਆ, ਪੁਰਾਣਾ ਖਿਡਾਰੀ ਜੱਸੇ ਵਰਗੇ। ਲੈ ਬਈ ਸਨੈਸ ਅੱਜ ਲਾਸਟ ਹੈ। ਚਲ ਠੀਕ ਆ ਬਈ, ਜਿੰਨਾ ਚਿਰ ਟੀਮ 'ਚ ਸੇਵਾ ਨਿਭਾਤੀ ਬਹੁਤ ਆ। ਬਸ ਬਹੁਤ ਬਹੁਤ।
ਟਰਾਫੀ ਜਿਤਾ ਦੇ ਕੁੱਦੇ ਨੂੰ, ਹੋਰ ਕੀ ਚਾਹੀਦਾ। ਧੰਨਵਾਦ।
ਕੁਛ ਕੁ ਟਾਈਮ ਲਈ ਮੈਚ ਰੋਕ ਦਿੱਤੇ ਆ। ਜੇ ਮੀਂਹ ਵੱਧ ਗਿਆ, ਮੈਨੂੰ ਲੱਗਦਾ ਇਹ ਵੀ ਫਿਰ ਕੈਂਸਲ ਨਾ ਹੋ ਜਾਏ ਲੀਗ, ਜਿਵੇਂ ਕੱਲ੍ਹ ਤਰ੍ਹਾਂ ਹੋਈ ਸੀਗੀ।
ਗਲਤ ਗੱਲ ਹੈ ਰੱਬਾ ਤੇਰੀ।
ਮੀਂਹ ਨਾ ਬਹੁਤ ਤੇਜ਼ ਹੋ ਗਿਆ ਤੇ ਸਾਡੀ ਟੀਮ ਆ ਦੇਖੋ, ਮੇਰੇ ਨਾਲ ਖੜਾ ਕਪਤਾਨ ਸਫੈਦੇ ਦੇ ਥੱਲੇ। ਗਰਾਊਂਡ ਪੂਰਾ ਗਿੱਲਾ ਹੋ ਗਿਆ। ਜਾਂਦੇ ਆ ਕਪਤਾਨ ਹੋਰੀ ਵਾਪਸ। ਲਓ ਜੀ, ਬਹੁਤ ਵਧੀਆ, ਪ੍ਰਮਾਤਮਾ ਦੀ ਮਿਹਰ ਹੋਈ, ਧੁੱਪ ਨਿਕਲ ਆਈ ਮੀਂਹ ਤੋਂ ਬਾਅਦ। ਗਰਾਊਂਡ ਸੁਕਾਤਾ ਬਾਜਕ ਦੇ ਨੌਜਵਾਨਾਂ ਨੇ, ਕਮੇਟੀ ਨੇ ਲਾ ਕੇ ਬਹੁਤ ਵਧੀਆ ਉਪਰਾਲਾ ਕੀਤਾ।
ਲਓ ਜੀ, ਮੈਚ ਫੇਰ ਸ਼ੁਰੂ ਹੋ ਗਿਆ। ਗਰਾਊਂਡ ਸੁੱਕ ਗਿਆ ਤੇ ਬਾਜਕ ਦੇ ਮੁੰਡੇ ਵਧੀਆ ਲੱਗੇ ਪਏ ਆ ਨੌਜਵਾਨ ਗਰਾਊਂਡ ਸੁਕਾਉਣ ਤੇ। ਤੇ ਇੱਧਰ ਸਾਡੀ ਟੀਮ ਬੈਠੀ ਆ, ਜਸ਼ਨੇ ਵਰਗੇ, ਗਗਨੇ ਵਰਗੇ। ਕਪਤਾਨ ਨਹੀਂ ਬਹਿੰਦਾ ਸਾਡਾ, ਪਤਾ ਨਹੀਂ ਕੀ ਗੱਲ ਹੈ। ਟੈਨਸ਼ਨ ਕਾਹਦੀ ਆ? ਲਓ ਜੀ, ਘੁੱਦੇ ਦੀ ਹੈਗੀ ਬੈਟਿੰਗ ਤੇ ਬੋਲਿੰਗ ਹੈਗੀ ਆ ਬਾਜਕ ਦੀ।
ਮੱਥਾ ਟੇਕਦੇ ਓ ਵਿਕਟਾਂ ਨੂੰ।
ਬਾਜਕ ਵਾਲਿਆਂ ਨੇ ਲਾਤੀ ਫੀਲਡਿੰਗ। ਲਓ ਜੀ, ਪਹਿਲੀ ਬਾਲ ਸ਼ੁਰੂ ਹੈ, ਵਾਈਟ ਬਾਲ ਪਹਿਲੀ। ਲੈ ਵੀ ਕਾਲੂ ਦਾ ਆਊਟ ਹੋ ਗਿਆ, ਆ ਗਿਆ ਗੇਂਦਾ ਗਾਲ ਕੇ ਆ ਗਿਆ। ਤਿੰਨ ਓਵਰ ਇੱਕੀ ਰਨ ਸਾਡੇ।
ਬਾਈ ਹੋ ਗਏ।
ਬਾਈ ਹੋ ਗਏ ਹੁਣ। ਲਓ ਜੀ, ਸਾਡੀ ਬੈਟਿੰਗ ਪੂਰੀ ਹੋ ਗਈ। ਛੇ ਓਵਰ ਬੱਤੀਆਂ ਦਾ ਟਾਰਗੇਟ ਹੈ। ਹੁਣ ਬੈਟਿੰਗ ਕਰਦੇ, ਬੋਲਿੰਗ ਕਰਦੇ ਹਾਂ ਅਸੀਂ, ਬੈਟਿੰਗ ਬਾਜਕ ਵਾਲੇ। ਲਓ ਜੀ, ਮੈਚ ਹਾਰ ਗਏ ਅਸੀਂ। ਚਾਰ ਓਵਰਾਂ 'ਚ ਸਕੋਰ ਬਣਾਤੇ ਸੀ ਉਹਨਾਂ ਨੇ। ਚਲੋ, ਬਹੁਤ ਵਧੀਆ ਖੇਡੇ ਸਾਰੇ। ਮਿਲਦੇ ਹਾਂ ਅਗਲੇ ਬਲੌਗ 'ਚ ਨੈਕਸਟ ਟਾਈਮ। ਰੱਬ ਰਾਖਾ।